नमस्कार, आप देख रहे हैं One News।
Punjab police ਲਈ ਇੱਕ ਵਾਰੀ ਤਾੜੀ ਜਿਹੜੀ ਜ਼ੋਰ ਦੇ ਨਾਲ ਮਾਰ ਦਿਓ।
ਮਾਨਯੋਗ ਐਸਐਸਪੀ ਸਾਹਿਬ ਨੌਜਵਾਨ ਖਿਡਾਰੀਆਂ ਵੱਲ ਜਾਂਦੇ ਹੋਏ ਮੈਚ ਦੀ ਉਹਨਾਂ ਨਾਲ ਹੱਥ ਮਿਲਾਈ ਕਰਨਗੇ। ਉਹਨਾਂ ਦੇ ਨਾਲ ਮੈਡਮ ਮਨਜੀਤ ਕੌਰ, ਅਰਜਨ ਅਵਾਰਡੀ।
ਸ਼੍ਰੀ ਹਰਕਮਲਪ੍ਰੀਤ ਸਿੰਘ ਜੀ ਖੱਤ, ਐਸਐਸਪੀ ਜਲੰਧਰ ਦਿਹਾਤੀ।
ਕੀਤੀ। ਮਾਨਯੋਗ ਐਸਐਸਪੀ ਸਾਹਿਬ ਨੌਜਵਾਨਾਂ ਨਾਲ ਹੱਥ ਮਿਲਾਈ ਕਰਦੇ ਹੋਏ, ਬਹੁਤ ਬਹੁਤ ਧੰਨਵਾਦ ਐਸਐਸਪੀ ਸਾਹਿਬ ਦਾ। ਜੇ ਮੈਂ ਇਹਨਾਂ ਦੀ ਗੱਲ ਕਰਾਂ।
ਸੋ ਤਾੜੀ ਇੱਕ ਵਾਰੀ ਜ਼ੋਰ ਦੇ ਨਾਲ ਮਾਰ ਦਿਓ। ਮੈਂ ਖੱਤ ਸਾਹਿਬ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
ਪਹਿਲਾਂ ਫੋਟੋ ਹੋਏਗੀ, ਉਸ ਤੋਂ ਬਾਅਦ ਜਿਹੜੇ
ਬਲਜੀਤ ਭਾਜੀ।
ਹੈਲੋ ਮੈਡਮ, ਕੁਝ ਨਹੀਂ ਕਰਦੇ, ਹੈਲੋ, ਕੁਝ ਨਹੀਂ।
ਲੈ ਲਓ ਜੀ, ਆਹ ਸਾਰੇ।
ਇਧਰਲੇ ਪਾਸੇ ਹੋ।
ਬਸ ਤਾਂ ਨੂੰ ਛੱਡ ਦੇਣਾ, ਕੋਈ ਕੁਝ ਨਹੀਂ ਕਰਨਾ।
ਇਹ ਤਾਂ ਭੋਲੇ ਬਹੁਤ ਆ ਜੀ।
ਜੱਸੀ ਭਾਜੀ।
ਵੇਟ ਕਰ ਭਾਜੀ, ਟਰਨ ਹੋਇਓ।
ਦੇਖ ਕੇ ਭਾਜੀ, ਪਿੰਜਰਾ ਪਾਸੇ ਕਰ ਲਿਓ ਕਾਈਂਡਲੀ।
ਭਾਜੀ, ਟਰਨ ਹੋਇਓ ਭਾਜੀ ਪਿੱਛੇ ਨੂੰ।
ਜਦੋਂ
ਭਾਜੀ, ਪਿੱਛੇ ਨੂੰ ਹੋਇਓ।
ਇਹ ਕਬੂਤਰ ਛੱਡੇ ਜਾਣਗੇ ਤੇ ਮੈਂ ਬੇਨਤੀ ਕਰਾਂਗਾ, ਸਾਰੇ ਤਾੜੀ ਦੇ ਨਾਲ ਸਵਾਗਤ ਕਰਾਂਗੇ ਜੀ। ਭਾਈ, ਤਾੜੀ ਜ਼ੋਰ ਦੇ ਨਾਲ ਮਾਰ ਦਿਓ।
ਤਾੜੀਆਂ ਜੀ, ਤਾੜੀਆਂ।
ਬਹੁਤ ਬਹੁਤ ਧੰਨਵਾਦ ਸਾਡੇ।
ਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਵੀ ਹੁਣ ਇੱਥੇ ਹੀ ਨੇ। ਇੱਕ ਹੋਰ ਮਾਣ ਵਾਲੀ ਗੱਲ ਕਿ ਇਹਨਾਂ ਦਾ ਨਾਨਕਾ ਪਿੰਡ ਭੋਗਪੁਰ ਸਬ ਡਿਵੀਜ਼ਨ ਦੇ ਵਿੱਚ ਹੀ ਪੈਂਦਾ। ਇਹ ਤੋਂ ਵੱਡੀ ਸਾਡੇ ਲਈ ਮਾਣ ਵਾਲੀ ਕੀ ਗੱਲ ਹੋ ਸਕਦੀ ਆ? ਜਿਹੜੀ ਗੱਲ ਮੈਂ ਚਾਹੁੰਦਾ ਸੀ, ਤਾੜੀਆਂ ਜ਼ਰੂਰ ਹੋਣੀਆਂ ਚਾਹੀਦੀਆਂ ਸੀਗੀਆਂ।
ਭਾਈ, ਇੱਕ ਵਾਰੀ ਤਾੜੀ ਜਿਹੜੀ ਇਹਨਾਂ ਖਿਡਾਰੀਆਂ ਦੇ ਵਾਸਤੇ ਜ਼ਰੂਰ ਲਗਾ ਦਿੱਤੀ ਜਾਵੇ।
ਭਾਜੀ, ਪਿੱਛੇ ਆ ਜਾਓ।
ਬੜੀ ਮਿਹਰਬਾਨੀ ਹੋਵੇਗੀ। ਹਾਂ, ਜਿਹੜੀ ਪਹਿਲਾਂ ਟੀਮ
ਜਿਹੜੀ ਪਹਿਲਾਂ ਟੀਮ ਖੇਡੀ ਆ, ਉਹਦਾ ਕੈਪਟਨ ਕਰੀਬ ਕਿਰਪਾ ਕਰਕੇ ਇਨਾਮ ਲੈ ਲਓ ਐਸਐਸਪੀ ਸਾਹਿਬ ਤੋਂ, ਪਹਿਲੀ ਟੀਮ ਦੇ ਕੈਪਟਨ।
ਏਦਾਂ ਰਿਓ, ਏਦਾਂ। ਓਹੋ ਯਾਰ। ਹਾਂਜੀ, ਠੀਕ ਹੈ ਜੀ।
ਭਾਈ, ਤਾੜੀ ਇੱਕ ਵਾਰੀ ਜ਼ੋਰ ਦੇ ਨਾਲ ਮਾਰ ਦਿਓ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਭਾਜੀ, ਪਿੱਛੇ ਆ ਜਾਓ।
ਹਾਂਜੀ ਸਰ।
ਮਾਣ ਉਹਨਾਂ ਦੇ।
ਬਹੁਤ ਧੰਨਵਾਦ ਜੀ।
ਸਾਡੇ ਬਾਲੀ ਭਾਜੀ, ਬਿੱਟੂ ਸਰਪੰਚ ਸਾਹਿਬ, ਜੱਸੀ ਤੱਲਣ ਜੀ, ਉਹ ਨਾਲ ਨੇ, ਸੁੱਖੀ ਭਾਜੀ ਨਾਲ ਨੇ।
ਤੱਲਣ ਵਾਲੀ
ਮੈਂ
ਹੋ ਰਿਹਾ ਜੀ। ਸਾਡੀ ਪੰਜਾਬ ਪੁਲਿਸ ਦੀ ਇਹ ਹਰੇਕ ਜ਼ਿਲ੍ਹੇ ਦੇ ਵਿੱਚ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਇੱਕ ਕੈਂਪੇਨ ਚਲਾਈ ਜਾ ਰਹੀ ਹੈ, ਜਿਹਦੇ 'ਚ ਅਸੀਂ ਇਦਾਂ ਦੇ ਪ੍ਰੋਗਰਾਮ ਕਰਵਾ ਕੇ ਆਪਣੇ ਯੂਥ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਵੀ ਜਿਹੜਾ ਨਸ਼ਾ ਹੈਗਾ ਉਹਨੂੰ ਛੱਡਣ ਔਰ ਜਿਹੜਾ ਸਪੋਰਟਸ ਹੈਗਾ ਇਹਨੂੰ ਕੈਰੀਅਰ ਬਣਾਉਣ। ਸਪੋਰਟਸ ਦੇ ਵਿੱਚ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ, ਮੇਰੇ ਦੋਨੇ ਹੀ ਪਾਸੇ ਜਿਹੜੇ ਸਪੋਰਟਸਮੈਨ ਖੜੇ ਆ ਔਰ ਦੋਨੇ ਹੀ ਬਹੁਤ ਸੀਨੀਅਰ ਆਫੀਸਰ ਹੈਗੇ ਆ। ਸਪੋਰਟਸ ਕਰਕੇ ਇਹਨਾਂ ਨੂੰ ਨੌਕਰੀਆਂ ਮਿਲੀਆਂ ਔਰ ਇਸ ਕਰਕੇ ਅਸੀਂ ਇਹਨਾਂ ਦੇ ਰਾਹੀਂ ਵੀ ਆਪਣੇ ਯੂਥ ਨੂੰ ਇਹ ਮੈਸੇਜ ਦਿੰਦੇ ਹਾਂ ਕਿ ਜੇ ਤੁਸੀਂ ਜ਼ਿੰਦਗੀ 'ਚ ਕੁਝ ਕਰਨਾ ਹੈਗਾ ਤੇ ਕੋਈ ਚੰਗਾ ਕਰੋ, ਨਾ ਕਿ ਆਪਣਾ ਜਿਹੜਾ ਟਾਈਮ ਹੈਗਾ, ਆਪਣੀ ਐਨਰਜੀ ਹੈਗੀ, ਆਪਣਾ ਪੈਸਾ ਹੈਗਾ, ਉਹ ਨਸ਼ਿਆਂ ਦੇ ਵਿੱਚ ਵੇਸਟ ਕਰੋ। ਮੈਂ ਪਹਿਲਾਂ ਵੀ ਦੱਸਿਆ ਵੀ ਜਿਹੜਾ ਸਾਡੇ ਪੰਜਾਬ ਦੀ ਬਦਨਾਮੀ ਹੈ ਕਿ ਨਸ਼ਾ ਬੜਾ, ਨਸ਼ਾ ਬੜਾ, ਅਸੀਂ ਇਸ ਬਦਨਾਮੀ ਨੂੰ ਖਤਮ ਕਰਨਾ ਔਰ ਇਹਦੇ ਲਈ ਪੰਜਾਬ ਪੁਲਿਸ ਨੇ ਤਹੱਈਆ ਕੀਤਾ ਹੋਇਆ। ਅਸੀਂ ਪਿੰਡ-ਪਿੰਡ 'ਚ ਇਦਾਂ ਦੇ ਪ੍ਰੋਗਰਾਮ ਕਰਾਵਾਂਗੇ ਤਾਂ ਕਿ ਸਾਡੇ ਯੂਥ ਨੂੰ, ਸਾਡੇ ਬੱਚਿਆਂ ਨੂੰ ਪਤਾ ਲੱਗੇ ਵੀ ਜਿਹੜਾ ਇਹ ਨਸ਼ਾ ਹੈਗਾ, ਇਹ ਕੋਹੜ ਹੈਗਾ, ਇਹਨੂੰ ਨਹੀਂ ਕਰਨਾ ਚਾਹੀਦਾ। ਅਸੀਂ ਏਰੀਆ ਵਾਈਜ਼ ਆਪਣਾ ਜਿਹੜਾ ਟਾਸਕ ਉਹਨੂੰ ਲਿਆ ਹੋਇਆ। ਜਿਹੜੇ ਏਰੀਏ ਦੇ ਵਿੱਚ, ਜਿੱਦਾਂ ਹੁਣ ਇੱਥੇ ਆ, ਇੱਥੇ ਆਲਰੇਡੀ ਤੁਸੀਂ ਦੇਖ ਰਹੇ ਆ ਤੱਲਣ ਦਾ ਕਿੰਨਾ ਖੂਬਸੂਰਤ ਇਹ ਵਾਲੀਬਾਲ ਦਾ ਸਟੇਡੀਅਮ ਹੈ। ਇੱਥੇ ਓਰੀਜਨਲੀ ਇਹ ਗੇਮ ਪ੍ਰਮੋਟ ਕੀਤੀ ਗਈ ਹੈ। ਇਦਾਂ ਹੀ ਅਸੀਂ ਅਗਲਾ ਪ੍ਰੋਗਰਾਮ ਆਪਣਾ ਰੁੜਕਾ, ਜਿਹੜਾ ਗੁਰਾਇਆਂ ਦੇ ਵਿੱਚ ਫੁੱਟਬਾਲ ਦੀ ਨਰਸਰੀ ਵਜੋਂ ਜਾਣਿਆ ਜਾਂਦਾ, ਅਸੀਂ ਉੱਥੇ ਪਲਾਨ ਕਰ ਰਹੇ ਹਾਂ। ਜਿਸ ਏਰੀਏ ਦੇ ਵਿੱਚ ਵੀ, ਜਿੱਦਾਂ ਸਾਡਾ ਬੜਾ ਵੱਡਾ ਏਰੀਆ ਹੈ ਜਲੰਧਰ ਰੂਰਲ ਦੇ ਵਿੱਚ, ਜਿਸ ਏਰੀਏ 'ਚ ਜਿਸ ਗੇਮ ਦੀ ਪਹਿਲਾਂ ਤੋਂ ਜਿਹੜਾ ਬੀਜ ਲੱਗਾ ਹੋਇਆ, ਅਸੀਂ ਉਹਨੂੰ